ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਸਵੀਰ ਬਾਣਾ ਫਰੋਮ ਬਰਨਾਲਾ। ਸੋ ਅਸੀਂ ਅੱਜ ਜਾ ਰਹੇ ਹਾਂ ਜੀ ਗੁਰਦੁਆਰਾ ਜ਼ਾਮਨੀ ਸਾਹਿਬ ਤੇ ਅਸੀਂ ਤੁਹਾਨੂੰ ਕਰਾਉਂਦੇ ਹਾਂ ਜੀ ਗੁਰੂ ਸਾਹਿਬ ਦੇ ਦਰਸ਼ਨ, ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਸਾਡੇ ਚੈਨਲ ਦੇ ਨਾਲ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਕਰ ਲਓ। ਸੋ ਰਸਤਾ ਬਹੁਤ ਜ਼ਿਆਦਾ ਹੈ। ਅਸੀਂ ਫਿਰੋਜ਼ਪੁਰ ਦੇ ਨੇੜੇ ਪਹੁੰਚ ਚੁੱਕੇ ਹਾਂ ਜੀ। ਫਿਰੋਜ਼ਪੁਰ ਦੇ ਅੰਦਰ ਇੱਕ ਬਜੀਦਪੁਰਾ ਪਿੰਡ ਹੈ, ਜਿੱਥੇ ਇਹ ਗੁਰੂ ਘਰ ਬਣਿਆ ਹੋਇਆ ਹੈ। ਅਸੀਂ ਥੋੜ੍ਹੀ ਦੇਰ ਤੱਕ ਉੱਥੇ ਪਹੁੰਚ ਜਾਂਦੇ ਹਾਂ ਤੇ ਤੁਹਾਨੂੰ ਕਰਾਉਂਦੇ ਹਾਂ ਜੀ ਪੂਰੇ ਦਰਸ਼ਨ। ਲਓ ਜੀ, ਅਸੀਂ ਆ ਚੁੱਕੇ ਹਾਂ ਜੀ ਗੁਰਦੁਆਰਾ ਜ਼ਾਮਨੀ ਸਾਹਿਬ ਜੀ। ਸੋ ਇੱਥੇ ਅਸੀਂ ਗੱਡੀ ਲਾਈ ਹੈ ਜੀ ਮੂਹਰੇ, ਅਸੀਂ ਪਾਰਕ ਦੇ ਵਿੱਚ ਅਸੀਂ ਖੜ੍ਹੇ ਹਾਂ ਜੀ। ਪਾਰਕ ਬਹੁਤ ਵਧੀਆ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਸੋ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਮੁਕਤਸਰ ਜੀ ਜੰਗ ਜਿੱਤ ਲੜਦੇ ਲੜਦੇ ਇੱਥੇ ਆਏ ਤਾਂ ਇੱਕ ਬਾਜ ਔਰ ਇੱਕ ਤਿੱਤਰ ਇੱਥੇ ਬੁਰੀ ਤਰ੍ਹਾਂ ਲੜ ਰਹੇ ਸਨ ਤੇ ਨਾਲ ਦੇ ਸਿੰਘਾਂ ਨੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਆਪ ਜੀ ਨੇ ਤਿੱਤਰ ਨੂੰ ਬਚਾਇਆ ਕਿਉਂ ਨਹੀਂ ਤੇ ਬਾਜ ਨੂੰ ਰੋਕਿਆ ਕਿਉਂ ਨਹੀਂ? ਤਾਂ ਗੁਰੂ ਸਾਹਿਬ ਨੇ ਕਿਹਾ ਕਿ ਜੋ ਤਿੱਤਰ ਸੀ ਉਹ ਇੱਕ ਜੱਟ ਸੀ ਪਿਛਲੀ ਜਨਮ ਦੇ ਵਿੱਚ, ਤੇ ਜੋ ਬਾਜ ਸੀ ਉਹ ਇੱਕ ਬਾਣੀਆ ਸੀ। ਬਾਣੀਏ ਨੇ ਜੱਟ ਨੂੰ ਕਰਜ਼ਾ ਦਿੱਤਾ ਹੋਇਆ ਸੀ ਤੇ ਜੱਟ ਨੇ ਕਰਜ਼ਾ ਨਹੀਂ ਮੋੜਿਆ ਤੇ ਉਸਨੇ ਜਾਮਨੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਾਬਤ ਕੀਤਾ ਹੋਇਆ ਸੀ ਕਿ ਮੇਰੀ ਜਾਮਨੀ, ਮੇਰਾ ਗਰੰਟਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਸੋ ਕੁਝ ਸਮੇਂ ਬਾਅਦ ਹੀ ਜੱਟ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਹ ਅਗਲੀ ਜੂਨੀ ਦੇ ਵਿੱਚ ਤਿੱਤਰ ਬਣ ਗਿਆ ਤੇ ਬਾਣੀਆ ਵੀ ਆਪਣੀ ਜੂਨ ਭੋਗ ਭੁਗਤ ਕੇ ਉਸ ਤੋਂ ਬਾਅਦ ਬਾਜ ਬਣ ਗਿਆ। ਤੇ ਅੱਜ ਇੱਥੇ ਜੋ ਲੜ ਰਹੇ ਸਨ ਬਾਜ ਔਰ ਤਿੱਤਰ, ਤਾਂ ਬਾਣੀਏ ਨੇ ਯਾਨੀ ਕਿ ਆਪਣਾ ਕਰਜ਼ਾ ਵਸੂਲ ਕਰ ਲਿਆ ਹੈ ਤੇ ਤਿੱਤਰ ਨੂੰ ਜਾਨੋਂ ਮਾਰ ਕੇ, ਯਾਨੀ ਕਿ ਜੱਟ ਨੂੰ ਜਾਨੋਂ ਮਾਰ ਕੇ ਆਪਣਾ ਕਰਜ਼ਾ ਵਸੂਲ ਕੀਤਾ ਹੈ। ਸੋ ਗੁਰੂ ਸਾਹਿਬ ਨੇ ਕਿਹਾ ਕਿ ਅੱਜ ਇੱਥੇ ਮੇਰੀ ਜਾਮਣੀ ਪੂਰੀ ਹੋਈ ਤੇ ਉਸ ਉਸੇ ਘਟਨਾ ਦੇ ਬਾਅਦ ਇਸ ਗੁਰੂ ਘਰ ਦਾ ਨਾਮ ਜਾਮਨੀ ਸਾਹਿਬ ਪੈ ਗਿਆ। ਅਗਰ ਕਿਸੇ ਦਾ ਕਰਜ਼ਾ ਹੋਵੇ ਤਾਂ ਉਹ ਇੱਥੇ ਮੁਕਤ ਹੋ ਸਕਦਾ ਹੈ। ਕਰਜ਼ਾ ਮੁਕਤ ਵਾਸਤੇ ਇੱਥੇ ਸੰਗਤ ਆਉਂਦੀ ਹੈ ਤੇ ਮੱਥਾ ਟੇਕਦੀ ਹੈ, ਸੁੱਖਨਾ ਸੁੱਖ ਕੇ ਜਾਂਦੀ ਹੈ, ਪੰਜ ਚੌਂਕੀਆਂ ਪੂਰੀਆਂ ਕਰਦੀ ਹੈ। ਸੋ ਅਸੀਂ ਵੀ ਅੱਜ ਆਏ ਹਾਂ ਤੇ ਦੇਖਦੇ ਹਾਂ ਕੀ ਬਣਦਾ ਹੈ। ਸੋ ਨਾਲ ਦੇ ਮੁੰਡੇ ਜਦੋਂ ਆ ਰਹੇ ਨੇ, ਉਹਨਾਂ ਨੂੰ ਫਰਕ ਪੈ ਰਿਹਾ ਜੀ। ਤੇ ਸੋ ਗੁਜ਼ਾਰਿਸ਼ ਹੈ ਕਿ ਤੁਸੀਂ ਵੀ ਅਗਰ ਕਰਜ਼ੇ ਦੇ ਥੱਲੇ ਦਬੇ ਹੋਏ ਹੋ ਤਾਂ ਇੱਕ ਵਾਰ ਜ਼ਰੂਰ ਆਓ, ਕਿਉਂਕਿ ਇਹ ਇਤਿਹਾਸਕ ਗੁਰਦੁਆਰਾ ਹੈ। ਇੱਥੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਹੈ। ਤੁਸੀਂ ਇੱਥੇ ਆ ਕੇ ਦਰਸ਼ਨ ਜ਼ਰੂਰ ਕਰਿਓ। ਅਗਰ ਤੁਸੀਂ ਕਰਜ਼ੇ ਦੇ ਵਿੱਚ ਨਹੀਂ ਵੀ ਫਸੇ ਹੋਏ ਤਾਂ ਵੀ ਇੱਕ ਵਾਰ ਜ਼ਰੂਰ ਇੱਥੇ ਆ ਕੇ ਦਰਸ਼ਨ ਜ਼ਰੂਰ ਕਰਿਓ। ਸੋ ਬਹੁਤ ਸੰਗਤ ਆਉਂਦੀ ਹੈ, ਗੁਰਦੁਆਰਾ ਬਹੁਤ ਵੱਡਾ ਹੈ, ਬਹੁਤ ਵਧੀਆ ਬਣਿਆ ਹੋਇਆ ਹੈ, ਪੂਰਾ ਪੂਰਾ ਅਰੇਂਜਮੈਂਟ ਇੱਥੇ ਕੀਤਾ ਗਿਆ ਹੈ ਸੰਗਤ ਵਾਸਤੇ। ਸੋ ਇੱਕ ਵਾਰ ਜ਼ਰੂਰ ਗੇੜਾ ਮਾਰਿਓ। ਆਓ ਅਸੀਂ ਅੱਗੇ ਹੁਣ ਜਾਵਾਂਗੇ ਜੀ ਪਰਕਰਮਿਆਂ ਦੇ ਵਿੱਚ, ਇਸ਼ਨਾਨ ਕਰਾਂਗੇ ਸਰੋਵਰ ਦੇ ਵਿੱਚ ਜੀ, ਔਰ ਉਸ ਤੋਂ ਬਾਅਦ ਅਸੀਂ ਨਤਮਸਤਕ ਹੋਵਾਂਗੇ ਜੀ ਗੁਰੂ ਘਰ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ। ਆ ਹੁਣ ਅਸੀਂ ਇਸ਼ਨਾਨ ਕਰਨ ਲੱਗੇ ਹਾਂ ਜੀ, ਅਸੀਂ ਇਸ ਸਰੋਵਰ ਦੇ ਅੰਦਰ ਆ ਚੁੱਕੇ ਹਾਂ ਜੀ। ਸੋ ਇਸ਼ਨਾਨ ਕਰਨ ਤੋਂ ਬਾਅਦ ਅਸੀਂ ਆ ਚੁੱਕੇ ਹਾਂ ਜੀ ਬਾਹਰ ਸਰੋਵਰ ਦੇ ਤੇ ਉਹ ਪਰਕਰਮਿਆ ਕਰ ਰਹੇ ਹਾਂ ਸਰੋਵਰ ਦੀ। ਇਸ ਤੋਂ ਬਾਅਦ ਅਸੀਂ ਜਾਵਾਂਗੇ ਜੀ ਗੁਰਦੁਆਰਾ ਸ੍ਰੀ ਜ਼ਾਮਨੀ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਨਤਮਸਤਕ ਹੋਣ। ਆ ਦਰਸ਼ਨ ਡਿਉਢੀ ਦੇ ਅੰਦਰ ਅਸੀਂ ਆ ਚੁੱਕੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਸੋ ਦਰਬਾਰ ਸਾਹਿਬ ਦੇ ਅੰਦਰ ਬੈਠ ਕੇ ਜੋ ਆਨੰਦ ਆਉਂਦਾ ਹੈ ਨਾ, ਤੁਹਾਨੂੰ ਦੱਸ ਨਹੀਂ ਸਕਦੇ, ਬਹੁਤ ਹੀ ਆਨੰਦ ਹੁੰਦਾ ਹੈ। ਇੱਥੇ ਕੀਰਤਨ ਚੱਲਦਾ ਹੈ, ਕਥਾ ਚੱਲਦੀ ਹੈ, ਦਰਬਾਰ ਸਾਹਿਬ ਦੇ ਅੰਦਰ ਇਤਿਹਾਸ ਸੁਣਾਇਆ ਜਾਂਦਾ ਹੈ ਗੁਰੂ ਘਰ ਦਾ। ਸੋ ਬਹੁਤ ਹੀ ਮਜ਼ਾ ਆਉਂਦਾ ਹੈ ਜੀ ਇੱਥੇ। ਸੋ ਲੰਗਰ ਬਹੁਤ ਵਧੀਆ ਚੱਲਦਾ ਹੈ ਜੀ ਇੱਥੇ। ਸੋ ਆਹ ਜੰਡ ਸਾਹਿਬ ਤੁਸੀਂ ਦੇਖ ਸਕਦੇ ਹੋ ਜੀ, ਗੁਰੂ ਸਾਹਿਬ ਜਦੋਂ ਇੱਥੇ ਆਏ ਤਾਂ ਇੱਥੇ ਜੰਡ ਦੇ ਥੱਲੇ ਵਿਸ਼ਰਾਮ ਕਰ ਰਹੇ ਸਨ। ਇੱਥੇ ਜੰਡ ਦੇ ਨਾਲ ਗੁਰੂ ਸਾਹਿਬ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਅਤੇ ਜਦੋਂ ਬਾਜ ਅਤੇ ਤਿੱਤਰ ਵਾਲੀ ਘਟਨਾ ਹੋਈ ਤਾਂ ਗੁਰੂ ਸਾਹਿਬ ਇੱਥੇ ਹੀ ਬਿਰਾਜਮਾਨ ਸਨ।
ਕਹਿੰਦੇ ਹਨ ਕਿ ਉਸ ਸਮੇਂ ਇੱਥੇ ਜੰਗਲ ਹੀ ਜੰਗਲ ਸਨ ਤੇ ਅੱਜ ਇੱਥੇ ਮਤਲਬ ਪਿੰਡ ਵਸਿਆ ਹੋਇਆ ਹੈ ਜੀ ਪੂਰਾ ਪੂਰਾ। ਸੇ ਆਹ ਲੰਗਰ ਹਾਲ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਲੰਗਰ ਛਕ ਕੇ ਬਾਹਰ ਬੀਬੀਆਂ ਜੋ ਬਰਤਨ ਸਾਫ਼ ਕਰਨ ਦੀ ਸੇਵਾ ਕਰ ਰਹੀਆਂ ਸਨ। ਸੋ ਮੀਂਹ ਦਾ ਮਾਹੌਲ ਹੈ ਜੀ, ਤੁਸੀਂ ਦੇਖ ਸਕਦੇ ਹੋ ਮੀਂਹ ਦੇ ਮਾਹੌਲ ਦੇ ਵਿੱਚ ਪੂਰਾ ਤੇਜ਼ ਮੀਂਹ ਸੀ। ਤੇ ਹੁਣ ਅਸੀਂ ਚਾਲੇ ਪਾਉਣ ਲੱਗੇ ਹਾਂ ਜੀ ਬਰਨਾਲੇ ਵੱਲ ਨੂੰ। ਤੇ ਹੁਣ ਅਸੀਂ ਬੈਠ ਗਏ ਹਾਂ ਗੱਡੀ ਦੇ ਵਿੱਚ ਤੇ ਥੋੜ੍ਹੀ ਦੇਰ ਤੱਕ ਅਸੀਂ ਇੱਥੋਂ ਤੁਰਾਂਗੇ ਜੀ। ਲਓ ਜੀ, ਅਸੀਂ ਵਾਪਸੀ ਜਾ ਰਹੇ ਹਾਂ ਜੀ। ਤੇ ਇਹ ਜਿਵੇਂ ਆਪਾਂ ਨਾਨਕਸਰ ਕਲੇਰਾਂ ਜਾਂਦੇ ਹਾਂ ਜੀ, ਉਸੇ ਤਰ੍ਹਾਂ ਇੱਥੇ ਮਤਲਬ ਕਿ ਗੇਟ ਬਣਿਆ ਹੋਇਆ ਜੀ ਮੂਹਰੇ, ਤੇ ਗੇਟ ਦੇ ਅੰਦਰ ਜੋ ਸੜਕ ਹੁੰਦੀ ਹੈ ਉਹ ਸੜਕ ਬਣੀ ਹੋਈ ਹੈ ਜੀ। ਜਿਵੇਂ ਉੱਥੇ ਆਪਾਂ ਅੰਦਰ ਐਂਟਰੀ ਕਰਦੇ ਹਾਂ, ਉਸ ਤਰ੍ਹਾਂ ਇੱਥੇ ਵੀ ਉਹ ਐਸੇ ਤਰ੍ਹਾਂ ਹੀ ਐਂਟਰੀ ਹੁੰਦੀ ਹੈ। ਸੋ ਸਾਹਮਣੇ ਤੁਹਾਨੂੰ ਦਿਖਾਉਂਦੇ ਹਾਂ ਜੀ ਗੇਟ, ਜਿਵੇਂ ਨਾਨਕਸਰ ਗੁਰਦੁਆਰਾ ਸਾਹਿਬ ਦਾ ਗੇਟ ਬਣਿਆ ਹੋਇਆ, ਉਵੇਂ ਹੀ ਇੱਥੇ ਗੇਟ ਬਣਿਆ ਹੋਇਆ ਜੀ। ਤੇ ਇਹ ਗੇਟ ਬਾਹਰ ਨਿਕਲਦੇ ਹੀ ਫਿਰੋਜ਼ਪੁਰ ਰੋਡ ਜਿਹੜਾ ਹੈਗਾ ਆਪਾਂ ਪੈ ਜਾਵਾਂਗੇ ਜੀ। ਸੋ ਆਪਾਂ ਫਿਰੋਜ਼ਪੁਰ ਦੇ ਅੰਦਰ ਹੀ ਹਾਂ ਜੀ, ਫਿਰੋਜ਼ਪੁਰ ਜ਼ਿਲ੍ਹਾ ਫਿਰੋਜ਼ਪੁਰ ਹੀ ਪੈਂਦਾ ਹੈ ਤੇ ਜੋਧਪੁਰ ਪਿੰਡ ਹੈ ਜੀ। ਪਤਾ ਯਾਦ ਰੱਖਣਾ ਤੁਸੀਂ, ਇੱਕ ਵਾਰ ਜ਼ਰੂਰ ਆਉਣਾ। ਧੰਨਵਾਦ ਜੀ।